Ignorance of law is no excuse. ਤੁਸੀਂ ਇਹ ਨਹੀਂ ਕਹਿ ਸਕਦੇ ਚੋਰੀ ਕਰਨ ਤੋਂ ਬਾਅਦ ਜਦੋਂ ਫੜੇ ਗਏ ਤੇ ਕਹੋ, "ਉਹ ਮੈਨੂੰ ਪਤਾ ਹੀ ਨਹੀਂ ਸੀ ਵੀ ਚੋਰੀ ਕਰਨਾ ਗਲਤ ਹੈ, ਮਰਡਰ ਕਰਨਾ ਗਲਤ ਹੈ।" ਤੁਸੀਂ ਨਹੀਂ ਪੜਿਆ। ਮਰਡਰ ਦੇ ਵਿੱਚ ਕਿਹੜੇ ਮਰਡਰ ਦੀ ਕਿੰਨੀ ਸਜ਼ਾ ਹੈ, ਨਹੀਂ ਪੜ੍ਹੀ ਲੋਕਾਂ ਨੇ। ਚੋਰੀ ਦੀ ਕੀ ਸਜ਼ਾ ਲੋਕਾਂ ਨੇ ਨਹੀਂ ਪੜ੍ਹੀ। ਡਾਕੇ ਦੀ ਕੀ ਸਜ਼ਾ ਹੈ, ਉਹ 'ਚ ਕੀ ਫਰਕ ਹੁੰਦਾ ਹੈ, ਨਹੀਂ ਪੜਿਆ। ਅਦਾਲਤ ਤੁਹਾਨੂੰ ਇਹ ਨਹੀਂ ਕਹੂਗੀ, ਉਹਨੇ ਕਹਿਣਾ ਵੀ ਤੈਨੂੰ ਸਾਰਾ ਕੁਝ ਪਤਾ ਹੈ, ਜੇ ਨਹੀਂ ਪਤਾ ਤੇ ਤੇਰੀ ਗਲਤੀ ਹੈ। Once you are over 18, you are supposed to know the Constitution of India, you are supposed to know the law of India. ਤੋ ਪਤਾ ਕਿੰਨਾ ਖਤਰਨਾਕ ਹੈ ਇਹ? ਬਿਨਾਂ ਪੜਿਆ ਤੁਸੀਂ ਆਪਣੇ ਆਪ ਨੂੰ ਇੱਕ ਸਹੀ ਇਨਸਾਨ ਬਣਾ ਨਹੀਂ ਸਕਦੇ। ਨਾਗਰਿਕ ਬਣਨਾ ਤੁਹਾਡੇ ਲਈ, ਉਹਦੀ ਕੁਆਲੀਫਿਕੇਸ਼ਨ ਹੀ ਇਹ ਆ। ਨਾਗਰਿਕ ਜੇ ਨਹੀਂ ਪੜਿਆ, he cannot make well informed decision. ਜਿਸ ਦੇਸ਼ 'ਚ ਬੈਠੇ ਹੋ, ਉਹਦਾ ਕਨਸਟੀਟਿਊਸ਼ਨ ਜ਼ਰੂਰ ਪੜ੍ਹ ਲਓ। What is the Constitution of India? ਉਹਦੀ ਲੈਂਗੁਏਜ ਕੀ ਆ, ਇਹ ਪੜ੍ਹ ਲਓ। ਈਵਨ ਹੁਣ ਤਾਂ ਚਲੋ ਇਹਨਾਂ ਨੇ ਭਾਰਤੀ ਨਿਆਂ ਸੰਹਿਤਾ ਕਹਿਤਾ। ਮੈਂ ਤਾਂ ਕਹਿਣਾ ਹੁੰਦਾ, ਕਿਉਂਕਿ ਮੈਂ ਤਾਂ ਕ੍ਰਾਈਮ ਰਿਪੋਰਟਿੰਗ ਕੀਤੀ ਹੈ, ਉਦੋਂ ਮੈਂ ਕਹਿੰਦਾ ਹੁੰਦਾ ਸੀ ਵੀ ਸਿਰਫ IPC ਪੜ੍ਹ ਲਓ, ਤੁਹਾਨੂੰ ਇਹ ਪਤਾ ਲੱਗ ਜਾਊਗਾ ਵੀ ਕੀ ਕੀ ਚੀਜ਼ਾਂ ਨੂੰ ਕਿਵੇਂ ਕਿਵੇਂ ਦੇਖਿਆ ਜਾ ਸਕਦਾ ਹੈ।